ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜੋ ਉਪਜਿਓ ਸੋ ਬਿਨਸਹਿ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਜੋ ਉਪਜਿਓ ਸੋ ਬਿਨਸਹਿ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਪਰਮ ਅਤੀ ਸਤਿਕਾਰਯੋਗ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿੰਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਮਿਲ ਬੈਠੇ ਹਾਂ। ਆਓ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਿਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਪਵਿੱਤਰ ਸ਼ਲੋਕਾਂ ਚੋਂ ਅੱਜ ਆਪਾਂ ਬਵੰਜਾ ਨੰਬਰ ਸ਼ਲੋਕ ਜਿਹੜਾ ਉਹ ਵਿਚਾਰਨਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਗੁਰੂ ਸਾਹਿਬ ਜੀ ਕਹਿੰਦੇ ਭਾਈ ਜਗਤ ਵਿੱਚ ਜਿਹੜਾ ਵੀ ਜੰਮਿਆ, ਜਿਹੜਾ ਵੀ ਉਪਜਿਆ, ਉਹਨੇ ਨਾਸ਼ ਵੀ ਹੋਣਾ ਹੈ, ਉਹ ਨਾਸ਼ ਵੀ ਹੋਵੇਗਾ। ਹਰ ਕੋਈ ਅੱਜ ਜਾਂ ਭਲਕੇ ਇੱਥੋਂ ਕੂਚ ਕਰ ਜਾਏਗਾ। ਇਹ ਦਿਨ ਸਾਰਿਆਂ ਦੇ ਜੀਵਨ ਚ ਵਰਤਣਾ ਹੈ, ਅੱਜ ਜਾਂ ਕੱਲ੍ਹ। ਉਹ ਅੱਜ ਜਾਂ ਕੱਲ੍ਹ ਕਦੋਂ ਆਉਂਦਾ ਹੈ, ਕਿੰਨੇ ਸਾਲਾਂ ਬਾਅਦ ਆਉਂਦਾ ਹੈ, ਕਿਸ ਵਕਤ ਆਉਂਦਾ ਹੈ, ਇਹ ਨਹੀਂ ਪਤਾ ਕਿਸੇ ਨੂੰ। ਪਰ ਇਹ ਵਰਤਣਾ ਜ਼ਰੂਰ ਹੈ, ਇਹ ਹੋਣਾ ਜ਼ਰੂਰ ਹੈ। ਸਾਹਿਬ ਜੀ ਕਹਿੰਦੇ ਜਿਹੜਾ ਉਪਜ ਗਿਆ, ਜਿਹੜਾ ਜੰਮਿਆ ਹੈ, ਜਿਹੜਾ ਸੰਸਾਰ ਵਿੱਚ ਆਇਆ ਹੈ, ਇਸ ਜਗਤ ਵਿੱਚ ਆਇਆ ਹੈ, ਉਹਨੇ ਵਾਪਸ ਵੀ ਜਾਣਾ ਹੈ, ਉਹਨੇ ਬਿਨਸਣਾ ਵੀ। ਇਸ ਲਈ ਫਿਰ ਅਗਲੀ ਪੰਕਤੀ 'ਚ ਗੁਰੂ ਸਾਹਿਬ ਜੀ ਸਮਝਾ ਰਹੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ। ਇਸ ਲਈ ਪਰਮਾਤਮਾ ਦੇ ਨਾਮ ਨੂੰ ਗਾ, ਉਸ ਪਰਮਾਤਮਾ ਦੇ ਗੁਣਾਂ ਨੂੰ ਗਾ। ਛਾਡ ਸਗਲ ਜੰਜਾਲ, ਇਹ ਜੰਜਾਲ ਛੱਡ, ਇਹ ਮੋਹ ਮਾਇਆ ਦੇ ਜੰਜਾਲ, ਇਹ ਵਿਕਾਰਾਂ ਦੇ, ਝੂਠ ਦੇ, ਹੰਕਾਰ ਦੇ ਜੰਜਾਲ, ਇਹ ਤਿਆਗ ਦੇ, ਇਹ ਦੂਰ ਕਰ ਦੇ। ਇਸ ਸੰਸਾਰ ਤੋਂ ਹਰ ਕਿਸੇ ਨੇ ਜਾਣਾ ਹੈ, ਥੋੜਾ ਜਿਹਾ ਸਮਝੋ। ਇੱਥੋਂ ਹਰ ਕਿਸੇ ਨੇ ਕੂਚ ਕਰਨਾ ਹੈ, ਇਸ ਜਗਤ ਨੂੰ ਹਰ ਕਿਸੇ ਨੇ ਛੱਡਣਾ ਹੈ। ਪਰ ਨਾਲ ਜਾਣਾ ਕੀ ਹੈ, ਇਸ ਗੱਲ ਨੂੰ ਜ਼ਰੂਰ ਸਮਝੀਏ ਅਸੀਂ। ਇਹ ਗੱਲ ਤੈਅ ਹੈ, ਇਹ ਗੱਲ ਪੱਕੀ ਹੈ, ਹਰ ਕਿਸੇ ਦੇ ਜੀਵਨ 'ਚ ਇਹ ਗੱਲ ਪੱਕੀ ਹੋ ਚੁੱਕੀ ਹੈ, ਤੈਅ ਹੋ ਚੁੱਕੀ ਹੈ ਵੀ ਇੱਥੋਂ ਜਾਣਾ ਹੈ। ਪਰ ਨਾਲ ਕੀ ਜਾਣਾ? ਸਾਹਿਬ ਜੀ ਕਹਿੰਦੇ ਇਸ ਗੱਲ ਨੂੰ ਸਮਝੀਏ ਅਸੀਂ, ਇਸ ਗੱਲ ਨੂੰ ਵਿਚਾਰੀਏ। ਹੁਣ ਪੰਚਮ ਪਿਤਾ ਦਾ ਮੈਂ ਇੱਕ ਸ਼ਬਦ ਸੁਖਮਨੀ ਸਾਹਿਬ ਦੀ ਬਾਣੀ ਵਿੱਚੋਂ ਸਾਂਝਾ ਕਰ ਦਿੰਦਾ ਤੁਹਾਨੂੰ। ਹੁਣ ਗੁਰੂ ਸਾਹਿਬ ਜੀ ਨੇ ਉਹ ਗੱਲਾਂ ਗਿਣਾ ਦਿੱਤੀਆਂ ਜੋ ਨਾਲ ਨਹੀਂ ਜਾਣੀਆਂ, ਜਿਨ੍ਹਾਂ ਨੂੰ ਮਨੁੱਖ ਲਿਪਟਿਆ ਬੈਠਾ ਹੈ, ਜਿਨ੍ਹਾਂ ਨੂੰ ਸੱਚ ਸਮਝਦਾ, ਜਿਨ੍ਹਾਂ ਨੂੰ ਆਪਣਾ ਸਮਝਦਾ। ਆਪਾਂ ਬੇਨਤੀ ਕੀਤੀ ਵੀ ਨਾਲ ਜਾਣਾ ਕੀ ਹੈ।
ਸੰਗ ਨ ਚਾਲਸ ਤੇਰੇ ਧਨਾ। ਸਾਹਿਬ ਜੀ ਕਹਿੰਦੇ ਨਹੀਂ, ਧਨ ਨਹੀਂ ਜਾਏਗਾ ਤੇਰੇ ਨਾਲ। ਕੱਖ ਜੋੜ ਲੈ, ਲੱਖ ਜੋੜ ਲੈ, ਪਰ ਨਾਲ ਨਹੀਂ ਜਾਣਾ। ਲੱਖਾਂ ਕਰੋੜਾਂ ਜੋੜ ਲੈ, ਇੱਕ ਟਕਾ ਵੀ ਨਾਲ ਨਹੀਂ ਜਾਏਗਾ। ਸੰਗ ਨ ਚਾਲੈ ਤੇਰਾ ਧਨਾ, ਤੂੰ ਕਿਆ ਲਪਟਾਵੈਂ ਮੂਰਖ ਮਨਾ। ਮਨਾ ਤੂੰ ਕਿਉਂ ਲਿਪਟਿਆ ਪੈਂਦਾ ਇਹਨਾਂ ਚ? ਜਦੋਂ ਤੇਰੇ ਨਾਲ ਜਾਣਾ ਹੀ ਨਹੀਂ ਹੈ, ਤੇਰੇ ਨਾਲ ਨਿਭਣਾ ਹੀ ਨਹੀਂ ਹੈ, ਤੇ ਫਿਰ ਇਹਦੇ ਨਾਲ ਕਿਉਂ ਚਿੰਬੜਿਆ ਬੈਠਾ? ਮੂਰਖਤਾ ਕਰ ਰਿਹਾ ਤੂੰ। ਜਿਹਨੇ ਨਾਲ ਜਾਣਾ ਹੈ ਉਹਦੇ ਨਾਲ ਨਹੀਂ ਜੁੜ ਰਿਹਾ ਮਨ ਸਾਡਾ। ਨਾਮ ਨੇ ਨਾਲ ਜਾਣਾ ਹੈ, ਜਪਜੀ ਸਾਹਿਬ ਨੇ ਨਾਲ ਜਾਣਾ ਹੈ, ਗੁਰੂ ਦੀ ਬਾਣੀ ਨੇ ਨਾਲ ਜਾਣਾ ਹੈ, ਮਨ ਨਹੀਂ ਜਾਂਦਾ ਉੱਧਰ। ਤੇ ਜਿਸ ਧਨ ਪਦਾਰਥ ਨੇ ਨਾਲ ਨਹੀਂ ਜਾਣਾ, ਸਾਹਿਬ ਕਹਿੰਦੇ ਉਹਨੂੰ ਤੂੰ ਲਿਪਟਿਆ ਬੈਠਾ, ਮੂਰਖਤਾ ਤੇਰੀ ਹੈ। ਸੰਗ ਨ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੈ ਮੂਰਖ ਮਨਾ। ਸੁਤ ਮੀਤ ਕੁਟੰਬ ਅਰ ਬਿਨਤਾ, ਇੰਤੇ ਕਹੋ ਤੁਮ ਕਵਨ ਸਨਾਥਾ। ਦੋਸਤ, ਪਰਿਵਾਰ, ਮਿੱਤਰ, ਸਾਕ ਸੰਬੰਧੀ, ਦੱਸ ਇਹਨਾਂ ਚੋਂ ਕਿਹੜਾ ਤੇਰੇ ਨਾਲ ਨਿਭੇਗਾ, ਇਹਨਾਂ ਚੋਂ ਕਿਹੜਾ ਤੇਰੇ ਨਾਲ ਜਾਏਗਾ? ਜੇ ਤੇਰੇ ਸਾਕ ਸੰਬੰਧੀ ਨੇ, ਇਹਨਾਂ ਵੀ ਨੇ ਵੀ ਸ਼ਮਸ਼ਾਨ ਭੂਮੀ ਤੱਕ ਹੀ ਜਾਣਾ, ਉਸ ਤੋਂ ਅੱਗੇ ਤਾਂ ਨਹੀਂ ਜਾਣਾ, ਉਸ ਤੋਂ ਅੱਗੇ ਕੋਈ ਸਫ਼ਰ ਨਹੀਂ ਇਹਨਾਂ ਦਾ। ਹੁਣ ਸਾਹਿਬ ਜੀ ਆਖਦੇ ਤੂੰ ਇਹਨਾਂ 'ਚ ਲਿਪਟਿਆ ਬੈਠਾ, ਇਹਨਾਂ ਦੇ ਮੋਹ 'ਚ ਲਿਪਟਿਆ ਬੈਠਾ, ਪਰ ਸਾਨੂੰ ਦੱਸ ਤਾਂ ਸਹੀ ਵੀ ਇਹਨਾਂ 'ਚ ਕੌਣ ਹੈ ਤੇਰਾ ਜਿਹੜਾ ਸਾਥ ਦੇਗਾ। ਸੁਤ ਮੀਤ ਕੁਟੰਬ ਅਰ ਬਿਨਤਾ, ਇੰਤੇ ਕਹੋ ਤੁਮ ਕਵਨ ਸਨਾਤਾ। ਰਾਜ ਰੰਗ ਮਾਇਆ ਵਿਸਥਾਰ, ਇੰਤੇ ਕਹੋ ਕਵਨ ਛੁਟਕਾਰ। ਇਹ ਮਾਇਆ ਦੇ ਜਿੰਨੇ ਵੀ ਰੰਗ ਹੈ, ਸਾਹਿਬ ਜੀ ਕਹਿੰਦੇ ਦੱਸ ਇਹਨਾਂ ਚੋਂ ਕੋਈ ਤੈਨੂੰ ਛੁਡਾ ਸਕੇਗਾ? ਇਹ ਧਨ ਦੌਲਤ ਪਦਾਰਥ ਇਹ ਜਮਾਂ ਤੋਂ ਛੁਡਾ ਸਕਣਗੇ ਤੈਨੂੰ? ਇਹ ਸਾਕ ਸੰਬੰਧੀ ਪਰਮਾਤਮਾ ਦੀ ਦਰਗਾਹ 'ਚ ਪਹੁੰਚਣਾ, ਉੱਥੇ ਤੈਨੂੰ ਇਹ ਛੁਡਾ ਸਕਣਗੇ? ਕੋਈ ਨਹੀਂ। ਰਾਜ ਰੰਗ ਮਾਇਆ ਵਿਸਥਾਰ, ਇੰਤੇ ਕਹੋ ਕਵਨ ਛੁਟਕਾਰ। ਅਸ ਹਸਤੀ ਰਥ ਅਸਵਾਰੀ, ਝੂਠਾ ਡੰਫ ਝੂਠ ਪਸਾਰੀ। ਝੂਠ ਹੈ ਸਾਹਿਬ ਜੀ ਕਹਿੰਦੇ। ਅਸ ਹਸਤੀ ਰਥ ਅਸਵਾਰੀ, ਘੋੜੇ ਹਾਥੀ ਭਾਵ ਕੀ ਗੱਡੀਆਂ ਕਾਰਾਂ, ਇਹ ਝੂਠਾ ਡੰਫ ਹੈ ਤੇ ਝੂਠ ਦਾ ਪਸਾਰ ਹੈ, ਇਹ ਕੇਵਲ ਵਿਖਾਵਾ ਹੈ। ਧਨ ਪਦਾਰਥ ਦੌਲਤ ਇਹ ਕੇਵਲ ਵਿਖਾਵਾ ਹੈ, ਸੱਚ ਥੋੜੀ ਹੈ।
ਸਾਹਿਬ ਜੀ ਕਹਿੰਦੇ ਜੇ ਇਹਨਾਂ 'ਚ ਲਿਪਟਿਆ ਬੈਠਾ ਹੈ ਤੇਰੀ ਮੂਰਖਤਾ। ਫਿਰ ਆਪਾਂ ਬੇਨਤੀ ਕਰ ਰਹੇ ਵੀ ਜਿਹੜਾ ਉਪਜ ਗਿਆ ਉਹਨੇ ਬਿਨਸਣਾ ਹੈ, ਉਹਨੇ ਜਾਣਾ ਹੈ, ਪਰ ਨਾਲ ਕੀ ਜਾਣਾ? ਸਾਹਿਬ ਕਹਿੰਦੇ ਇਸ ਗੱਲ ਨਾਲ ਤਾਂ ਵਿਚਾਰ। ਧਨ ਨੇ ਨਾਲ ਥੋੜਾ ਜਾਣਾ, ਸਾਖ ਸੰਬੰਧੀ ਨੇ ਨਾਲ ਥੋੜਾ ਜਾਣਾ, ਇਸ ਮਾਇਆ ਨੇ ਨਾਲ ਥੋੜਾ ਜਾਣਾ, ਗੱਡੀਆਂ ਕਾਰਾਂ ਨੇ ਥੋੜਾ ਜਾਣਾ। ਸੰਗ ਨਾ ਚਾਲਸ ਤੇਰੇ ਤਨ, ਨਾਲ ਕੀ ਜਾਣਾ, ਇਸ ਨੂੰ ਵਿਚਾਰ। ਉਮਰ ਲੰਘਦੀ ਜਾ ਰਹੀ, ਜੀਵਨ ਦਾ ਸਫ਼ਰ ਖਤਮ ਹੁੰਦਾ ਜਾ ਰਿਹਾ। ਜਿਹਨੂੰ ਬਾਬਾ ਕਬੀਰ ਜੀ ਨੇ ਆਖਿਆ, ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ। ਇੱਥੇ ਇੱਥੇ ਸੌਣ ਦਾ ਭਾਵ ਦੁਨਿਆਵੀ ਨੀਂਦ ਨਹੀਂ ਹੈ, ਇੱਥੇ ਭਾਵ ਹੈ ਜਿਹੜਾ ਮਾਇਆ 'ਚ ਸੁੱਤਾ ਪਿਆ। ਸਾਹਿਬ ਜੀ ਕਹਿੰਦੇ ਕਿਉਂ ਮਾਇਆ 'ਚ ਸੁੱਤਾ ਪਿਆ? ਉੱਠ ਕੇ ਉਸ ਪਰਮਾਤਮਾ ਨੂੰ ਕਿਉਂ ਨਹੀਂ ਜਪਦਾ? ਕਿਉਂ ਹਰ ਵਕਤ ਮਾਇਆ ਪਿੱਛੇ ਦੌੜਦਾ ਹੈ? ਜੇ ਮਨੁੱਖ ਆਖਦਾ ਮੇਰੇ ਕੋਲ ਸਮਾਂ ਨਹੀਂ ਹੁੰਦਾ, ਕਾਰਨ ਕੀ ਹੈ? ਮਾਇਆ ਹੈ, ਮਾਇਆ ਵੱਲ ਲਗਾਵ ਹੈ, ਮਾਇਆ ਵੱਲ ਧਿਆਨ ਹੈ। ਮਾਇਆ ਦੇ ਪ੍ਰਤੀ ਆਖਦਾ ਮੇਰੇ ਕੋਲ ਸਮਾਂ ਨਹੀਂ, ਕਦੇ ਨਹੀਂ ਆਖੇਗਾ। ਧਨ ਇਕੱਤਰ ਕਰਨਾ ਹੋਵੇ, ਪੈਸਾ ਇਕੱਠਾ ਕਰਨਾ ਹੋਵੇ, ਕਦੇ ਨਹੀਂ ਕਹੇਗਾ ਮੇਰੇ ਕੋਲ ਸਮਾਂ ਨਹੀਂ। ਹਾਂ, ਨਾਮ ਜਪਣਾ ਹੋਵੇ, ਮੱਥਾ ਟੇਕਣਾ ਹੋਵੇ, ਗੁਰੂ ਘਰ ਚ ਕਹੇਗਾ ਸਮਾਂ ਨਹੀਂ, ਵਕਤ ਨਹੀਂ। ਤੇ ਹਾਲਾਂਕਿ ਜਿਹਦੇ ਲਈ ਸਮਾਂ ਨਹੀਂ ਕੱਢ ਰਿਹਾ ਸੱਚੀ ਦਰਗਾਹ ਚ, ਉਹਨੇ ਤਾਂ ਛਡਾਣਾ ਸਾਨੂੰ, ਉਹਨੇ ਤਾਂ ਪ੍ਰਵਾਨ ਕਰਾਉਣਾ। ਸਾਹਿਬ ਜੀ ਕਬੀਰ ਜੀ ਮਹਾਰਾਜ ਜੀ ਕਹਿੰਦੇ ਸੁੱਤਾ ਕੀ ਕਰਦਾ ਪਿਆ ਮਾਇਆ ਚ, ਇਹਨਾਂ ਵਿਕਾਰਾਂ ਚ, ਝੂਠ ਚ, ਨਿੰਦਿਆ ਚ, ਹੰਕਾਰ ਚ। ਜਾਗ, ਨਾਮ ਨਾਲ ਜੁੜੋ, ਸਮਾਂ ਕੱਢ, ਵਕਤ ਕੱਢ। ਕਬੀਰ ਜੀ ਕੀ ਕਹਿੰਦੇ ਨੇ? ਸੂਤਾ ਕਿਆ ਕਰੈ, ਉੱਠ ਕੇ ਨ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਂਡ ਪਸਾਰ। ਇੱਕ ਦਿਨ ਪੱਕੀ ਨੀਂਦਰੇ ਸੋ ਜਾਏਗਾ, ਫਿਰ ਕਿਸੇ ਨੇ ਨਹੀਂ ਉਠਾਣਾ, ਫਿਰ ਸਮਾਂ ਵੀ ਨਹੀਂ ਨਿਕਲਣਾ। ਲਾਂਬੇ ਗੋਂਡ ਪਸਾਰ, ਲੰਬੀਆਂ ਲੱਤਾਂ ਪਸਾਰ ਕੇ ਸੁੱਤਾ ਪਿਆ ਹੋਏਗਾ, ਉਦੋਂ ਪੱਕੀ ਨਿੰਦਰੇ ਸੋ ਜਾਏਗਾ, ਭਾਵ ਬਿਨਸ ਜਾਏਗਾ, ਮੌਤ ਲੈ ਜਾਏਗੀ, ਫਿਰ ਸਮਾਂ ਨਹੀਂ। ਇਸ ਲਈ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੋ ਉਪਜ ਗਿਆ ਹੈ ਭਲਿਆ ਉਹਨੇ ਬਿਨਸਣਾ। ਜੇ ਸੰਸਾਰ ਚ ਆਇਆ, ਜਗਤ ਚ ਆਏਗਾ, ਤੇ ਇੱਥੋਂ ਜਾਣਾ ਵੀ ਪੈਣਾ ਭਾਈ, ਇਹਨੂੰ ਛੱਡਣਾ ਵੀ ਪਵੇਗਾ। ਇਸ ਲਈ ਨਾਨਕ ਹਰ ਗੁਣ ਗਾਏ ਲੈ, ਨਾਮ ਨੂੰ ਗਾ, ਪਰਮਾਤਮਾ ਨਾਲ ਜੁੜ, ਛਾੜ ਸਗਲ ਜੰਜਾਲ, ਇਹ ਜੰਜਾਲ ਛੱਡ। ਜੰਜਾਲ ਦਾ ਭਾਵ ਕੀ ਹੈ ਜੀ? ਮੈਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜੰਜਾਲ ਦਾ ਭਾਵ ਕੀ ਹੈ? ਜਿਹੜੇ ਮਨ ਨੂੰ ਜੰਜਾਲ ਲੱਗਦੇ ਨੇ, ਕਾਮ ਦੇ, ਕ੍ਰੋਧ ਦੇ, ਲੋਭ ਦੇ, ਹੰਕਾਰ ਦੇ, ਨਿੰਦਿਆ ਦੇ, ਝੂਠ ਦੇ, ਇਹ ਜਿਹੜੇ ਜੰਜਾਲ ਨੇ। ਘਰ ਗ੍ਰਸਤੀ ਜੰਜਾਲ ਨਹੀਂ ਹੈ ਜੀ, ਕਿਰਤ ਕਰਨਾ ਜੰਜਾਲ ਨਹੀਂ ਹੈ, ਘਰ ਗ੍ਰਸਤੀ ਜੀਵਨ ਬਤੀਤ ਕਰਨਾ ਜੰਜਾਲ ਨਹੀਂ ਹੈ, ਪਰਿਵਾਰ ਨੂੰ ਪਾਲਣਾ ਜੰਜਾਲ ਨਹੀਂ ਹੈ, ਬੱਚਿਆਂ ਦੇ ਪ੍ਰਤੀ ਵਫਾਦਾਰ ਹੋਣਾ ਜੰਜਾਲ ਨਹੀਂ ਹੈ। ਇਹ ਚੀਜ਼ਾਂ ਜੰਜਾਲ, ਜੋਗੀਆਂ ਨੇ ਤੇ ਆਖਿਆ ਸੀ ਵੀ ਇਹ ਜੰਜਾਲ ਹੈ ਘਰ ਗ੍ਰਸਤੀ। ਜੇ ਸਾਹਿਬ ਕਹਿੰਦੇ ਜੰਜਾਲ ਨਹੀਂ ਹੈ, ਜੰਜਾਲ ਤਾਂ ਮਨ ਨੂੰ ਲੱਗਿਆ ਹੋਇਆ ਹੈ। ਜੇ ਮਨ ਦਾ ਜੰਜਾਲ ਖਤਮ ਨਹੀਂ ਹੋਇਆ ਤੇ ਬਾਹਰੋਂ ਭਾਵੇਂ ਘਰ ਗ੍ਰਸਤੀ ਛੱਡ ਦੇ, ਜੋ ਮਰਜ਼ੀ ਛੱਡ ਦੇ, ਫਿਰ ਕੋਈ ਫਾਇਦਾ ਹੀ ਨਹੀਂ ਹੈ। ਗੱਲ ਤਾਂ ਮਨ ਦੀ ਹੈ। ਪਰਿਵਾਰ ਨੂੰ ਤਿਆਗ ਦੇਣਾ ਇਹ ਜੰਜਾਲ ਨਹੀਂ ਹੈ। ਜਿਹੜਾ ਮਨ ਨੂੰ ਲੱਗਿਆ ਨਾ, ਮਨ ਨੂੰ ਚਿੰਬੜਿਆ, ਕਾਮ ਦਾ, ਕ੍ਰੋਧ ਦਾ, ਵਿਕਾਰਾਂ ਦਾ, ਮਾਇਆ ਦਾ, ਈਰਖਾ ਦਾ, ਨਿੰਦਿਆ ਦਾ, ਇਹ ਜੰਜਾਲ ਹੈ। ਸਾਹਿਬ ਕਹਿੰਦੇ ਇਸ ਜੰਜਾਲ ਨੂੰ ਬਾਹਰ ਕੱਢ। ਉਹ ਜਦੋਂ ਨਾਮ ਜਪੇਗਾ, ਇਹ ਜਦੋਂ ਜੰਜਾਲ ਬਾਹਰ ਨਿਕਲੇਗਾ ਉਦੋਂ ਤਾਂ ਆਨੰਦ ਬਣੇਗਾ ਜੀਵਨ 'ਚ। ਵੇਖੋ ਆਨੰਦ ਕਿਹਨੂੰ ਨਹੀਂ ਚਾਹੀਦਾ ਜੀ, ਥੋੜਾ ਜਿਹਾ ਸਮਝਿਓ, ਮੈਂ ਬੇਨਤੀ ਕਰਨ ਲੱਗਾ। ਸਕੂਨ ਕਿਹਨੂੰ ਨਹੀਂ ਚਾਹੀਦਾ? ਜੀਵਨ 'ਚ ਆਨੰਦ ਕਿਹਨੂੰ ਨਹੀਂ ਚਾਹੀਦਾ? ਸੁੱਖਾਂ ਭਰਿਆ ਜੀਵਨ ਕਿਹਨੂੰ ਨਹੀਂ ਚਾਹੀਦਾ? ਹਰ ਮਨੁੱਖ ਲੋਚਦਾ, ਹਰ ਮਨੁੱਖ ਚਾਹੁੰਦਾ, ਪਰ ਆਨੰਦ ਵਿੱਚ ਰਹਿਣ ਦਾ ਹੀ ਉਹ ਤਰੀਕਾ ਜਦੋਂ ਅਸੀਂ ਇਹਦੇ ਜੰਜਾਲ ਨੂੰ ਬਾਹਰ ਕੱਢਦੇ ਹਾਂ। ਕੱਲ ਵੀ ਮੈਂ ਬੇਨਤੀ ਕੀਤੀ ਵੀ ਆ ਜਿਹੜਾ ਚਿੰਤਾ ਦਾ, ਵਿਕਾਰਾਂ ਦਾ, ਨਿੰਦਿਆ ਦਾ, ਈਰਖਾ ਦਾ ਬੋਝ ਲਾ ਕੇ ਬੈਠੇ ਆ ਨਾ ਅਸੀਂ, ਆਪਣੀ ਪੰਡ ਸਿਰ ਤੇ ਚੁੱਕੀ ਬੈਠੇ, ਸਾਹਿਬ ਕਹਿੰਦੇ ਇਹਨੂੰ ਲਾਹ ਕੇ ਬਾਹਰ ਸੱਟ, ਫਿਰ ਆਨੰਦ ਬਣਨਾ ਤੇਰੇ ਜੀਵਨ 'ਚ। ਜਦੋਂ ਇਹ ਚੀਜ਼ਾਂ ਸਾਡੀ ਸੁਰਤ ਵਿੱਚ ਘੁੰਮਦੀ ਆ, ਮਨੁੱਖ ਪਰੇਸ਼ਾਨ ਹੁੰਦਾ, ਦੁਖੀ ਹੁੰਦਾ, ਆਨੰਦ ਹੁੰਦਾ ਹੀ ਨਹੀਂ ਫਿਰ। ਸਾਹਿਬ ਕਹਿੰਦੇ ਇਹਨੂੰ ਤਿਆਗ, ਇਹਨੂੰ ਦੂਰ ਕਰ ਆਪਣੇ ਜੀਵਨ ਚੋਂ। ਇਹ ਜਿਹੜੇ ਮਨ ਨੂੰ ਜੰਜਾਲ ਚਿੰਬੜੇ, ਇਹਨਾਂ ਨੂੰ ਦੂਰ ਕਰ। ਤੇ ਇਹਨਾਂ ਨੂੰ ਦੂਰ ਕਰਨ ਦਾ ਤਰੀਕਾ ਕੀ ਹੈ? ਮੈਂ ਛੋਟੀ ਜਿਹੀ ਬੇਨਤੀ ਕਰ ਦਿੰਦਾ, ਮੈਂ ਪਹਿਲਾਂ ਵੀ ਬੇਨਤੀ ਕੀਤੀ ਆਪ ਜੀ ਨੂੰ। ਇਹ ਜੰਜਾਲ ਨੂੰ ਲਾਹੁਣ ਦਾ ਤਰੀਕਾ ਪਤਾ ਕੀ ਹੈ? ਜੋ ਕੁਝ ਵੀ ਸਾਡੇ ਕੋਲ ਹੈ, ਜਿੰਨਾ ਕੁਝ ਵੀ ਹੈ ਨਾ, ਉਹਦੇ ਚ ਆਨੰਦ ਮਾਣੀਏ ਤੇ ਉਹਦਾ ਸ਼ੁਕਰਾਨਾ ਕਰੀਏ ਬਸ। ਇਹ ਚੀਜ਼ਾਂ ਸਾਹਿਬ ਜੀ ਕਹਿੰਦੇ ਤਿਆਗ ਦੇ, ਫਲਾਣੇ ਕੋਲ ਆਹ ਕੁਝ ਹੈ, ਮੇਰੇ ਕੋਲ ਨਹੀਂ, ਫਲਾਣਾ ਕੁਝ ਆਹ ਕੁਝ ਕਰ ਰਿਹਾ, ਫਲਾਣਾ ਉਹ ਕੁਝ ਕਰ ਰਿਹਾ, ਫਲਾਣੇ ਕੋਲ ਇਹ ਕੁਝ ਹੈ, ਮੇਰੇ ਕੋਲ ਨਹੀਂ ਹੈ। ਸਾਹਿਬ ਕਹਿੰਦੇ ਛੱਡ ਦੇ। ਜਿੰਨਾ ਕੁਝ ਵੀ ਹੈ। ਭਾਈ ਸ਼ੀਆਂ ਜੀ ਆਨੰਦ ਚ ਕਿਉਂ ਹੈ? ਉਹ ਆਨੰਦ ਚ ਕਿਉਂ ਨੇ? ਜੇ ਜੰਜਾਲ ਚਿਮੜੇ ਰਹਿਣਗੇ ਨਾ, ਫਿਰ ਨਾਮ ਵੱਲ ਵੀ ਧਿਆਨ ਨਹੀਂ ਹੋਵੇਗਾ, ਗੁਰੂ ਦੀ ਬਾਣੀ ਵੱਲ ਵੀ ਧਿਆਨ ਨਹੀਂ ਹੋਵੇਗਾ। ਭਾਈ ਸ਼ੀਆਂ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸਮੇਂ ਉਹ ਆਨੰਦ ਚ ਕਿਉਂ ਹੈ? ਕਈ ਦਿਨਾਂ ਬਾਅਦ ਦਿਹਾੜੀ ਲੱਗੀ ਹੈ ਤੇ ਕਿੰਨਾ ਕੁ ਰਾਸ਼ਨ ਮਿਲਿਆ ਜੀ? ਚਾ ਤਿੰਨ ਪ੍ਰਸ਼ਾਦੇ, ਦੋ ਕਟੋਰੀ ਦਾਲ ਬਸ।
ਛਕਣ ਲੱਗਿਆ, ਫਕੀਰ ਆ ਗਿਆ, ਦੋ ਫਕੀਰ ਨੂੰ ਦੇ ਤੇ ਇੱਕ ਰਹਿ ਗਿਆ, ਉਹ ਖਾ ਕੇ ਗੁਜ਼ਾਰਾ ਕਰਦੇ, ਉਹ ਖਾ ਕੇ ਵੀ ਸ਼ੁਕਰਾਨਾ ਕਰ ਰਹੇ ਨੇ ਕਿਉਂਕਿ ਜੰਜਾਲ ਬਾਹਰ ਕੱਢਿਆ ਉਹਨਾਂ ਨੇ। ਉਹ ਇਸ ਗੱਲ ਦੇ ਵਿੱਚ ਥੋੜਾ ਫਲਾਣੇ ਕੋਲ ਬਹੁਤ ਉਹ ਲਾਂਭਾ ਥੋੜਾ ਦਿੰਦੇ ਵੀ ਸਾਹਿਬ ਨਾਨਕ ਜੀ ਫਲਾਣਿਆਂ ਨੂੰ ਇੰਨਾ ਕੁਝ ਦਿੱਤਾ, ਸਾਨੂੰ ਕਿਉਂ ਨਹੀਂ ਦਿੱਤਾ। ਉਹ ਇਸ ਗੱਲ ਨੂੰ ਸੋਚ ਸੋਚ ਕੇ ਪਰੇਸ਼ਾਨ ਥੋੜਾ ਹੁੰਦੇ ਨੇ। ਉਹ ਕਿਸੇ ਦੀ ਈਰਖਾ ਲੈ ਕੇ ਉਹਨੂੰ ਸੋਚ ਸੋਚ ਕੇ ਪਰੇਸ਼ਾਨ ਥੋੜਾ ਹੁੰਦੇ ਨੇ। ਉਹ ਬਸ ਉਹ ਜਿੰਨਾ ਕੁਝ ਮਿਲਿਆ ਉਹਦੇ ਚ ਆਨੰਦ ਚ ਉਹ ਉਹ ਸ਼ੁਕਰਾਨਾ ਕਰ ਰਹੇ ਬਸ। ਮੈਂ ਕਿਤਾਬ ਪੜ੍ਹ ਰਿਹਾ ਸਾਂ, ਬੜੀ ਪਿਆਰੀ ਕਿਤਾਬ ਸੀ। ਮੈਂ ਇੱਕ ਚਾਲੀ ਦਿਨ ਦਾ ਵੀ ਜ਼ਿਕਰ ਕੀਤਾ ਸੀ। ਇੱਕ ਕਿਤਾਬ ਮੈਂ ਹੋਰ ਲਿਆਂਦੀ ਸੀ, ਸਮਰੂ ਦੀ ਬੇਗਮ, ਉਹ ਵੀ ਬੜੀ ਪਿਆਰੀ ਕਿਤਾਬ ਹੈ। ਖੈਰ, ਦੋ ਮਿੱਤਰ ਸੀ ਜੀ, ਬੜੇ ਪੱਕੇ ਮਿੱਤਰ ਸਨ, ਮਿੱਤਰਤਾ ਬੜੀ ਸੀ ਉਹਨਾਂ ਦੀ। ਮੈਂ ਬੇਨਤੀ ਕਰ ਰਿਹਾ ਆਨੰਦ ਦੀ। ਕੰਮਾਂ ਕਾਜਾਂ ਨੇ ਦੂਰੀਆਂ ਪਾ ਦਿੱਤੀਆਂ, ਕੰਮਾਂ ਕਾਜਾਂ ਚ ਹੋਏ ਤੇ ਮਿੱਤਰਤਾ ਵਿੱਚ, ਦੋਸਤੀ ਚ ਦੂਰੀਆਂ ਹੋ ਗਈਆਂ। ਆਪਸ ਵਿੱਚ ਚਿੱਠੀ ਭੇਜ ਕੇ ਤਾਂ ਗੱਲਬਾਤ ਕਰਦੇ, ਪਰ ਮਿਲਾਪ ਨਹੀਂ ਹੁੰਦਾ ਉਹਨਾਂ ਦਾ, ਬੜਾ ਸਮਾਂ ਪੈ ਜਾਂਦਾ ਹੈ। ਬੜੇ ਸਮੇਂ ਬਾਅਦ ਇੱਕ ਦੂਜੇ ਨੂੰ ਮਿਲਦੇ ਨੇ। ਇੱਕ ਮਿੱਤਰ ਦੂਜੇ ਮਿੱਤਰ ਦੇ ਘਰ ਜਾਂਦਾ ਹੈ, ਉਹ ਬੜੀ ਖੁਸ਼ੀ ਨਾਲ ਮਿਲਦਾ, ਪਰ ਦੂਜਾ ਮਿੱਤਰ ਮਿੱਤਰ ਬੜਾ ਉਦਾਸ ਹੈ, ਚਿਹਰਾ ਉਹਦਾ ਲਮਕਿਆ ਹੋਇਆ ਹੈ। ਪਰ ਪਰਿਵਾਰ ਖੁਸ਼ ਹੈ, ਬੱਚੇ ਖੁਸ਼ ਨੇ, ਬੱਚੇ ਖੇਡ ਰਹੇ ਹੈ, ਪਤਨੀ ਵੀ ਖੁਸ਼ ਹੈ। ਉਹ ਬੜਾ ਪਰੇਸ਼ਾਨ ਹੁੰਦਾ ਵੀ ਮੈਂ ਬੜੇ ਸਮੇਂ ਬਾਅਦ ਮਿਲਿਆ ਤੇ ਪਰੇਸ਼ਾਨ ਹੈ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਉਹ ਪੁੱਛਦਾ ਉਹਦੀ ਪਤਨੀ ਤੋਂ ਵੀ ਭੈਣੇ, ਇਹ ਮੇਰਾ ਬੜਾ ਪੱਕਾ ਮਿੱਤਰ ਹੈ, ਸਾਡੀ ਦੋਸਤੀ ਬੜੀ ਪੱਕੀ ਰਹੀ ਹੈ, ਬੜਾ ਪ੍ਰੇਮ ਹੈ ਸਾਡੇ 'ਚ, ਪਰ ਮੈਂ ਇਹਨੂੰ ਅੱਜ ਬੜਾ ਪਰੇਸ਼ਾਨ ਵੇਖ ਰਿਹਾ, ਕਾਰਨ ਕੀ ਹੈ? ਬੜਾ ਦੁਖੀ ਹੈ, ਬਹੁਤ ਪਰੇਸ਼ਾਨ, ਖੁਸ਼ ਨਹੀਂ ਹੈ। ਕਹਿੰਦੇ ਕੋਈ ਵੱਡੀ ਗੱਲ ਨਹੀਂ ਹੈ ਜੀ, ਕੰਮ ਦੇ ਵਿੱਚੋਂ, ਕਾਗਜ਼ ਕਾਰਜ ਦੇ ਵਿੱਚੋਂ ਪ੍ਰੋਫਿਟ ਹੋਇਆ ਸੀ ਦਸ ਲੱਖ ਦਾ, ਜਿਹਦੇ ਚੋਂ ਨੌ ਲੱਖ ਮਿਲੇ ਨੇ, ਲੱਖ ਮਿਲਿਆ ਨਹੀਂ, ਬਸ ਉਹ ਲੱਖ ਦੀ ਚਿੰਤਾ ਲੈ ਕੇ ਬੈਠਾ ਹੋਇਆ ਤੇ ਜਿਹੜਾ ਨੌ ਲੱਖ ਮਿਲਿਆ ਉਹਦਾ ਕੋਈ ਆਨੰਦ ਨਹੀਂ ਹੈ। ਜੋ ਨੌ ਲੱਖ ਮਿਲਿਆ ਉਹਦਾ ਆਨੰਦ ਨਹੀਂ ਹੈ, ਜੋ ਨਹੀਂ ਮਿਲਿਆ ਲੱਖ ਉਹਦੀ ਚਿੰਤਾ ਲੈ ਕੇ ਬੈਠਾ ਹੋਇਆ, ਉਹਦੇ ਕਰਕੇ ਪਰੇਸ਼ਾਨ ਹੈ। ਮੈਂ ਬੇਨਤੀ ਕਰ ਰਿਹਾ ਵੀ ਜੋ ਹੈ ਸਾਡੇ ਕੋਲ ਉਹਦਾ ਆਨੰਦ ਮਾਣੀਏ ਨਾ, ਜੋ ਨਹੀਂ ਹੈ ਮਿਲ ਜੇਗਾ। ਸਭ ਕਹਿੰਦੇ ਤੂੰ ਪਰੇਸ਼ਾਨ ਕਿਉਂ ਹੁੰਦਾ?
ਜੋ ਨਹੀਂ ਹੈ ਤੇ ਉਹਦੀ ਪਰੇਸ਼ਾਨੀ ਕਿਉਂ ਲੈ ਰਿਹਾ? ਹੁਣ ਪਰੇਸ਼ਾਨ ਹੋਣ ਨਾਲ ਇੱਕਦਮ ਉਹ ਚੀਜ਼ ਪ੍ਰਗਟ ਤਾਂ ਹੋਣ ਨੂੰ ਰਹੀ ਨਾ। ਰੁੱਖਾ ਹੈ, ਸੁੱਖਾ ਹੈ, ਜੋ ਕੁਝ ਹੈ, ਸਾਹਿਬ ਜੀ ਕਹਿੰਦੇ ਉਹਦੇ ਚ ਆਨੰਦ ਮਾਣਨਾ ਸਿੱਖ, ਉਹਦੇ ਚ ਰਹਿ ਕੇ ਸ਼ੁਕਰਾਨਾ ਕਰਨਾ ਸਿੱਖ, ਉਹਨੀਆਂ ਦਾਤਾਂ ਵਿੱਚ ਹੱਥ ਜੋੜ ਕੇ ਆਖ ਸਾਹਿਬ ਜੀ ਬਹੁਤ ਕੁਝ ਦੇ ਦਿੱਤਾ ਤੁਸੀਂ, ਆਨੰਦ ਹੀ ਆਨੰਦ ਹੈ ਜੀ, ਖੁਸ਼ੀ ਖੁਸ਼ੀ ਹੈ ਜੀਵਨ ਚ। ਇਹੀਓ ਤਰੀਕਾ ਹੈ ਜੀ। ਬਸ ਆ ਜੰਜਾਲ ਉਤਾਰਨਾ ਸੀ ਆਪਣੇ ਮਨ ਤੋਂ। ਆ ਜੰਜਾਲ ਜਦੋਂ ਲਾਹ ਦਿੱਤਾ, ਫਿਰ ਜੀਵਨ ਦੇ ਸਫ਼ਰ 'ਚ ਖੁਸ਼ੀਆਂ ਹੀ ਖੁਸ਼ੀਆਂ ਜੀ, ਆਨੰਦ ਹੀ ਆਨੰਦ ਹੈ। ਤੇ ਜੰਜਾਲ ਉਦੋਂ ਉਤਰੇਗਾ ਜਦੋਂ ਅਸੀਂ ਸ਼ੁਕਰਾਨਾ ਕਰਨਾ ਸਿੱਖ ਗਏ, ਜਦੋਂ ਅਸੀਂ ਧੰਨਵਾਦ ਕਰਨਾ ਸਿੱਖ ਗਏ। ਇਹ ਜੰਜਾਲ ਉਤਰਨਾ ਹੀ ਉਦੋਂ ਹੈ। ਇਸ ਗੱਲ ਦੀ ਪਰੇਸ਼ਾਨੀ ਲੈ ਕੇ ਨਾ ਚੱਲੀਏ ਨਾ, ਇਸ ਗੱਲ ਦੀ ਪਰੇਸ਼ਾਨੀ ਮਨ ਵਿੱਚ ਨਾ ਦਰੜਾਈਏ ਨਾ ਵੀ ਕੀ ਕੁਝ ਨਹੀਂ ਹੈ। ਇਸ ਗੱਲ ਦਾ ਸ਼ੁਕਰਾਨਾ ਮਨ 'ਚ ਲੈ ਕੇ ਚੱਲੀਏ ਵੀ ਜੋ ਕੁਝ ਮੇਰੇ ਕੋਲ ਹੈ, ਚਾਹੇ ਥੋੜਾ ਹੈ ਬਹੁਤ ਹੈ, ਜੋ ਕੁਝ ਹੈ ਉਹ ਵਧੀਆ ਹੈ, ਉਹ ਠੀਕ ਹੈ। ਹੁਣ ਮਨੁੱਖ ਦਾ ਤਾਂ ਸੁਭਾਅ ਬਣ ਗਿਆ, ਜੋ ਕੁਝ ਹੈ ਉਹਦਾ ਆਨੰਦ ਨਹੀਂ ਹੈ, ਜੋ ਨਹੀਂ ਹੈ ਉਹਦੇ ਬਾਬਤ ਬਹੁਤ ਸੋਚਦਾ, ਸਾਰਾ ਦਿਨ ਸੋਚਦਾ ਹੈ, ਪਰੇਸ਼ਾਨ ਹੁੰਦਾ ਹੈ। ਤੇ ਜਦੋਂ ਪਰੇਸ਼ਾਨ ਹੁੰਦਾ ਫਿਰ ਦੁਖੀ ਹੁੰਦਾ, ਫਿਰ ਆਖਦਾ ਜੀ ਟਿਕਾ ਨਹੀਂ ਜੀ, ਘਰ 'ਚ ਦਿਲ ਨਹੀਂ ਲੱਗਦਾ ਜੀ, ਖਾਣ ਨੂੰ ਕੁਝ ਜੀ ਨਹੀਂ ਕਰਦਾ ਜੀ। ਸਾਹਿਬ ਕਹਿੰਦੇ ਤੂੰ ਪਰੇਸ਼ਾਨ ਕਿਉਂ ਹੋ ਰਿਹਾ, ਸਭ ਕੁਝ ਤਾਂ ਹੈ ਤੇਰੇ ਕੋਲ, ਸਭ ਕੁਝ ਦਿੱਤਾ ਨਹੀਂ। ਇਸ ਲਈ ਬੇਨਤੀ ਕਰ ਰਿਹਾ, ਮੈਂ ਬਚਨ ਇੱਕ ਹੋਰ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ। ਛੋਡੋ ਪ੍ਰਾਣੀ ਕੂੜ ਕਬਾੜਾ, ਇਹ ਕੂੜ ਕਬਾੜ ਹੈ ਜੀ, ਇਹਨੂੰ ਛੱਡ ਦਈਏ। ਜੋ ਮਨ 'ਚ ਸਾਂਭਿਆ ਨਾ, ਕਾਮ ਕ੍ਰੋਧ ਲੋਭ ਹੰਕਾਰ ਵਿਕਾਰ ਨਿੰਦਿਆ ਈਰਖਾ, ਇਹ ਕੂੜ ਕਬਾੜ ਹੈ। ਕਬਾੜ ਕਿਸੇ ਕੰਮ ਦਾ ਨਹੀਂ ਹੁੰਦਾ, ਘਰ ਤੋਂ ਬਾਹਰ ਸੱਟਿਆ ਹੁੰਦਾ। ਤੇ ਸਾਹਿਬ ਕਹਿੰਦੇ ਤੂੰ ਕਬਾੜ ਅੰਦਰ ਸਾਂਭ ਕੇ ਬੈਠਾ, ਤੂੰ ਹਿਰਦੇ 'ਚ ਸਾਂਭੀ ਬੈਠਾ, ਤੇ ਉਹਦੇ ਨਾਲ ਤੂੰ ਪਰੇਸ਼ਾਨ ਵੀ ਹੋ ਰਿਹਾ। ਛੋਡੋ ਪ੍ਰਾਣੀ ਕੂੜ ਕਬਾੜਾ, ਕੂੜ ਮਾਰੇ ਕਾਲ ਉਛਾੜਾ। ਇਹ ਕਬਾੜ ਜਿਹੜਾ ਅੰਦਰੋਂ ਆਤਮਿਕ ਮੌਤ ਦਿੰਦਾ ਜੀ, ਅੰਦਰੋਂ ਜ਼ਮੀਰ ਮਾਰ ਦਿੰਦਾ ਮਨੁੱਖ ਦਾ। ਸਾਕਤ ਕੂੜ ਪਚੈ ਮਨ ਹਉਮੈ, ਦੋ ਮਾਰਗ ਪਚੈ ਪਚਾਈਐ। ਪਰ ਸਾਹਿਬ ਜੀ ਕਹਿੰਦੇ ਜਿਹੜੇ ਸਾਕਤ ਨੇ, ਰੱਬ ਤੋਂ ਟੁੱਟੇ ਨੇ, ਉਹ ਝੂਠ ਨੂੰ ਪਚਾ ਲੈਂਦੇ ਨੇ ਤੇ ਉਹਨਾਂ ਦੇ ਜੀਵਨ 'ਚ ਮੇਰ ਤੇਰ ਦਾ ਪੱਖ ਵੱਧ ਜਾਂਦਾ। ਦੋ ਮਾਰਗ ਪਚੈ ਪਚਾਈਐ, ਦੋ ਮਾਰਗ ਭਾਵ ਮੇਰ ਤੇਰ।
ਇਸ ਤਰ੍ਹਾਂ ਕਿਉਂ ਹੈ, ਇਸ ਤਰ੍ਹਾਂ ਕਿਵੇਂ ਹੈ, ਇਹ ਮੇਰ ਤੇਰ ਦੀ ਭਾਵਨਾ ਚੱਲਦੀ ਫਿਰ। ਫਿਰ ਸਾਹਿਬ ਕਹਿੰਦੇ ਟੁੱਟ ਜਾਂਦੇ, ਫਿਰ ਉਹ ਆਨੰਦ ਨਹੀਂ ਉਹਨਾਂ ਦੇ ਜੀਵਨ 'ਚ। ਸਾਕਤ ਕੂੜ ਪਚੈ ਮਨ ਹੋਮੈ, ਦੁਹ ਮਾਰਗ ਪਚੈ ਪਚਾਈਐ, ਛੋਡਿਓ ਨਿੰਦਾ ਤਾਤ ਪਰਾਈ, ਪੜ ਪੜ ਦੱਜੈ ਸ਼ਾਂਤ ਨਾ ਆਈ। ਛੱਡ ਦਿਓ ਨਿੰਦਾ, ਛੱਡ ਦਿਓ ਤਾਤ ਪਰਾਈ। ਸਾਹਿਬ ਕਹਿੰਦੇ ਜਿੰਨਾ ਬਿਆਨ ਕਰੋਗੇ ਉਹਦੇ ਨਾਲ ਸ਼ਾਂਤੀ ਥੋੜਾ ਮਿਲਣੀ ਆ, ਹੋਰ ਅੰਦਰੋਂ ਸਾਹਿਬ ਕਹਿੰਦੇ ਦੁਖੀ ਹੋਵੇਗਾ। ਇਹ ਨਿੰਦਿਆ ਜਿਹੜੀ, ਈਰਖਾ ਜਿਹੜੀ ਹੈ ਨਾ, ਇਹ ਤਾਂ ਉਸ ਜ਼ਹਿਰ ਵਾਂਗੂ ਹੈ ਜੋ ਸੱਪ ਦੇ ਕੋਲ ਹੈ। ਸੱਪ ਕੋਲ ਜ਼ਹਿਰ ਹੈ, ਉਹ ਜ਼ਹਿਰ ਉਸ ਸੱਪ ਨੂੰ ਹੀ ਪਰੇਸ਼ਾਨ ਕਰਦੀ ਹੈ, ਤੜਫਦਾ ਸੱਪ ਉਸੇ ਜ਼ਹਿਰ ਨਾਲ। ਤੇ ਸਾਹਿਬ ਕਹਿੰਦੇ ਝੂਠ, ਨਿੰਦਿਆ, ਈਰਖਾ, ਇਹਦੇ ਨਾਲ ਤੂੰ ਹੀ ਤੜਫੀ ਜਾ ਰਿਹਾ। ਜਿਹਦੇ ਪ੍ਰਤੀ ਈਰਖਾ ਹੈ ਉਹਨੂੰ ਤਾਂ ਕੁਝ ਨਹੀਂ ਹੋਇਆ। ਇਸ ਲਈ ਤਾਂ ਭਗਤ ਜੀ ਨੇ ਆਖਿਆ ਨਾ ਵੀ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੀ ਖਰੀ ਪਿਆਰੀ। ਨਿੰਦੋ ਤੁਸੀਂ, ਕਿਉਂਕਿ ਨਿੰਦਿਆ ਨੇ ਤੁਹਾਨੂੰ ਪਰੇਸ਼ਾਨ ਕਰਨਾ, ਮੈਨੂੰ ਥੋੜਾ ਕਰਨਾ ਹੈ। ਜਿੰਨਾ ਨਿੰਦੋਗੇ ਓਨੇ ਉਹਦੇ ਪਾਪ ਸਾਫ਼ ਹੋਣਗੇ, ਉਹਨਾਂ ਉਹ ਪਾਪਾਂ ਤੋਂ ਦੂਰ ਹੋਵੇਗਾ। ਸਾਹਿਬ ਜੀ ਕਹਿੰਦੇ ਛੱਡੋ, ਛੱਡਿਓ ਨਿੰਦਾ ਤਾਤ ਪਰਾਈ, ਪੜ ਪੜ ਦੱਜੈ ਸ਼ਾਂਤ ਨਾਈ। ਕਰਨਾ ਕੀ ਹੈ? ਮਿਲ ਸਾਧ ਸੰਗਤ ਨਾਮ ਸਲਾਹੋ, ਰਾਤ ਆਤਮ ਰਾਮ ਸਖਾਈ ਹੈ। ਕਹਿੰਦੇ ਸਭ ਕੁਝ ਛੱਡ ਕੇ, ਕੂੜ ਕਬਾੜ ਛੱਡ ਕੇ ਗੁਰੂ ਦੇ ਕੋਲ ਆ ਕੇ ਨਾਮ ਨੂੰ ਧਿਆ ਪਈ, ਨਾਮ ਨਾਲ ਜੁੜ। ਨਾਮ ਨੇ ਤਾਂ ਸਹਾਈ ਹੋਣਾ, ਬਾਕੀ ਤਾਂ ਕੂੜ ਕਬਾੜ ਇੱਥੇ ਰਹਿ ਜਾਣਾ ਹੈ, ਇਹਨੇ ਸਾਥ ਥੋੜਾ ਦੇਣਾ। ਇਸ ਲਈ ਨੌਵੇਂ ਪਾਤਸ਼ਾਹ ਜੀ ਮਹਾਰਾਜ ਸ਼ਲੋਕ ਵਿੱਚ ਆਖਦੇ ਨੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕਹਿਤਾ। ਸਾਹਿਬ ਕਹਿੰਦੇ ਸਭ ਕੁਝ ਬਿਨਸ ਜਾਣਾ ਹੈ, ਸਭ ਕੁਝ ਚਲਾ ਜਾਣਾ ਹੈ, ਸਭ ਤੈਅ ਹੈ ਜੀ। ਕੱਲ ਆਪਾਂ ਬਚਨ ਸਾਂਝਾ ਕੀਤਾ ਨਾ ਵੀ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਸਾਹਿਬ ਕਹਿੰਦੇ ਚਿੰਤਾ ਤਾਂ ਕਰ ਜੇ ਅਨਹੋਣੀ ਵਰਤੇ। ਅਨਹੋਣੀ ਕਦੇ ਵਰਤਦੀ ਨਹੀਂ, ਕਦੇ ਨਹੀਂ ਹੁੰਦੀ ਅਨਹੋਣੀ। ਅਨਹੋਣੀ ਦਾ ਭਾਵ ਹੁੰਦਾ ਅਸੰਭਵ, ਜੋ ਕਦੇ ਵਰਤ ਹੀ ਨਹੀਂ ਸਕਦੀ, ਹੋ ਹੀ ਨਹੀਂ ਸਕਦਾ, ਹੋਣੀ ਹੈ, ਮੌਤ ਆਈ ਹੈ। ਸਾਹਿਬ ਕਹਿੰਦੇ ਇਹਦੇ ਚ ਕਿਉਂ ਚਿੰਤਾ ਲੈਣਾ, ਇਹਨੇ ਤਾਂ ਆਉਣਾ ਹੀ ਆਉਣਾ। ਜਿੱਥੇ ਕੋ ਪਦਾਰਥ ਹੈ ਚਲੇ ਗਏ, ਇਹਦੀ ਕਿਉਂ ਚਿੰਤਾ ਕਰਦੇ, ਇਹਨੇ ਤਾਂ ਬਿਨਸਣਾ ਹੀ ਬਿਨਸਣਾ। ਚਿੰਤਾ ਤਾਂ ਕਰ ਜੇ ਅਨਹੋਣੀ ਹੋਈ, ਇਹ ਤਾਂ ਸਾਰਿਆਂ ਨਾਲ ਵਰਤਣਾ ਹੈ, ਹਰ ਕਿਸੇ ਦੇ ਜੀਵਨ ਚ ਵਰਤਣਾ ਹੈ, ਫਿਰ ਤੂੰ ਚਿੰਤਾ ਕਾਹਦੀ? ਸਾਹਿਬ ਨੇ ਅਗਲੇ ਸ਼ਲੋਕ ਚ ਆਖ ਦਿੱਤਾ ਨਾ ਵੀ ਜਿਹੜਾ ਉਪਜ ਗਿਆ, ਜੋ ਕੁਝ ਹੈ ਤੇਰੇ ਕੋਲ, ਉਹਨੇ ਭਾਈ ਬਿਨਸਣਾ ਹੀ ਬਿਨਸਣਾ ਹੈ ਇੱਕ ਦਿਨ।
ਦੂਰ ਹੋਣਾ ਹੀ ਹੋਣਾ ਹੈ, ਫਿਰ ਚਿੰਤਾ ਕਾਹਦੀ? ਜੋ ਹੈ ਜਿੰਨਾ ਸਮਾਂ ਹੰਢਾ ਰਿਹਾ ਸਾਹਿਬ ਕਹਿੰਦੇ ਉਹਦੇ ਚ ਆਨੰਦ ਮਾਣ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਗੁਰੂ ਕੋਲ ਪੁੱਛ, ਗੁਰੂ ਦੱਸੇਗਾ ਆਨੰਦ ਕੀ ਹੈ। ਜਿਹੜਾ ਗੁਰੂ ਆਨੰਦ ਬਖਸ਼ਦਾ ਫਿਰ ਉਹ ਕੰਡਿਆਂ ਦੇ ਸੱਥਰ ਤੋਂ ਵੀ ਨਹੀਂ ਖਤਮ ਹੁੰਦਾ। ਗੁਰੂ ਜਿਹੜਾ ਆਨੰਦ ਬਖਸ਼ਦਾ ਏ, ਫਿਰ ਚਾਂਦਨੀ ਚੌਂਕ 'ਚ ਸੀਸ ਕਟਾ ਕੇ ਵੀ ਖਤਮ ਨਹੀਂ ਹੁੰਦਾ ਜੀ। ਉਹ ਆਰੇ ਦੇ ਥੱਲੇ ਖੜੋ ਕੇ ਵੀ ਨਹੀਂ ਖਤਮ ਹੁੰਦਾ। ਦੁਨਿਆਵੀ ਆਨੰਦ ਤਾਂ ਕੁਝ ਪਲ ਦਾ ਨਾ। ਦੁਨਿਆਵੀ ਆਨੰਦ ਜੇ ਕੋਈ ਚੀਜ਼ ਖਰੀਦੀ ਹੈ, ਮਨੁੱਖ ਨੇ ਕਿਹਾ ਆਨੰਦ ਆਉਂਦਾ, ਥੋੜੇ ਸਮੇਂ ਬਾਅਦ ਮਨ ਉਹ ਤੋਂ ਪਿੱਛੇ ਹਟਣ ਲੱਗ ਜਾਂਦਾ ਹੈ। ਪਰ ਨਾਮ ਚੋਂ ਮਿਲਿਆ ਆਨੰਦ ਕਦੇ ਨਹੀਂ ਖਤਮ ਹੁੰਦਾ ਜੀ, ਕਦੇ ਦੂਰ ਨਹੀਂ ਹੁੰਦਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਅੱਜ ਕੈ ਕਾਲ, ਅੱਜ ਜਾਂ ਕੱਲ ਭਲਕੇ ਇਹਨੇ ਬਿਨਸ ਜਾਣਾ, ਖਤਮ ਹੋ ਜਾਣਾ। ਇਸ ਲਈ ਇਹ ਸਭ ਕੁਝ ਕੂੜ ਕਬਾੜ ਛੱਡ ਕੇ, ਵਿਕਾਰ, ਮੋਹ, ਮਾਇਆ, ਨਿੰਦਿਆ, ਹੰਕਾਰ ਸਭ ਤਿਆਗ ਕੇ ਨਾਨਕ ਹਰ ਗੁਣ ਗਾਏ ਲੈ, ਨਾਮ ਨੂੰ ਧਿਆ ਪਈ। ਨਾਮ ਲਈ ਸਮਾਂ ਕੱਢ, ਵਕਤ ਕੱਢ, ਸੱਚੀ ਦਰਗਾਹ 'ਚ ਨਾਮ ਨੇ ਹੀ ਪ੍ਰਵਾਨ ਹੋਣਾ, ਬਾਕੀ ਕੁਝ ਨਹੀਂ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਸਾਹਿਬ ਜੀ ਕਹਿੰਦੇ ਬਾਕੀ ਸਭ ਇਹ ਜੰਜਾਲ ਜਿਹੜੇ ਮਨ ਨੂੰ ਪਏ ਹੋਏ ਨੇ, ਜਿਹਨੂੰ ਕਬੀਰ ਜੀ ਨੇ ਆਖਿਆ, ਆਪਾਂ ਬੇਨਤੀ ਕੀਤੀ ਵੀ ਸੁੱਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ। ਵੀ ਜਿਹੜਾ ਮਾਇਆ ਚ ਵਿਕਾਰਾਂ ਚ ਸੁੱਤਾ ਪਿਆ, ਤੂੰ ਜਾਗ, ਇਹ ਜੰਜਾਲ ਬਾਹਰ ਕੱਢ। ਇਹ ਵਿਕਾਰਾਂ ਦੇ ਮੋਹ ਮਾਇਆ ਦੇ ਜਿਹੜੇ ਮਨ ਨੂੰ ਜੰਜਾਲ ਲੱਗੇ ਨੇ, ਇਹਨੂੰ ਬਾਹਰ ਕੱਢ ਕੇ ਨਾਮ ਨਾਲ ਜੁੜ, ਬੰਦਗੀ ਨਾਲ ਜੁੜ, ਤਾਂ ਕਿ ਤੇਰਾ ਲੋਕ ਵੀ ਸਵਰ ਸਕੇ ਤੇ ਪਰਲੋਕ ਵੀ ਸਵਰ ਸਕੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਇੱਕ ਦੋ ਮਿੰਟ।